ਇਸ ਟਾਈਮ ਮੈਂ ਸ਼ਹਿਰ ਮੋਗੇ ਦੇ ਵਿੱਚ ਆ ਤੇ ਦੁੱਧ ਵਾਲੇ ਹਾਤੇ ਦੇ ਵਿੱਚ ਮੌਜੂਦ ਆ ਤੇ ਕਾਫੀ ਜਾਨਵਰ ਇਸ ਹਾਤੇ ਦੇ ਵਿਕਾਊ ਆ। ਗਾਂ ਸੂੰਦੀ ਆ, ਪਹਿਲੇ ਸੂਏ ਤੀਹ ਕਿਲੋ ਦੁੱਧ ਦਿੱਤਾ ਹੋਇਆ ਇਹਨੇ। ਢਾਂਚਾ ਟੁੰਚਾ ਗਾਂ ਦਾ ਜ਼ਬਰਦਸਤ ਆ, ਕੁਆਲਿਟੀ ਵੇਖੋ ਤੁਸੀਂ, ਲੇਵੇ ਭਾਂਡੇ ਵਾਲੀ ਆ। ਤੋਰ ਤਰ ਮੋੜ ਦਿਓ ਮਾੜੀ ਜੀ। ਪਹਿਲੇ ਨੰਬਰ ਤੇ ਜਿਹੜੀ ਗਾਂ ਤੁਹਾਨੂੰ ਵਿਖਾਤੀ ਹੈ, ਚੰਗੇ ਦੁੱਧ ਦੀ ਮਾਲਕਣ। ਅੱਗੇ ਦੂਜਾ ਸੂਆ ਸੂਣਾ, ਗੱਭਣ ਕਿੰਨੇ ਚਿਰ ਦੀ ਆ?
ਸੂਆ ਸੂਣਾ ਜੀ। ਹਾਂਜੀ। ਇਹ ਸਾਢੇ ਤਿੰਨ ਮਹੀਨੇ ਦੀ ਜੀ।
ਸਾਢੇ ਤਿੰਨ ਮਹੀਨੇ ਦੀ। ਦੁੱਧ ਵੀਰੇ
ਦੁੱਧ ਸੱਤ ਕਿਲੋ ਹੈਗਾ ਜੀ।
ਸੱਤ ਕਿਲੋ ਹੈਗਾ। ਰੇਟ ਬਾਈ?
ਇਹਨਾਂ ਨੱਬੇ ਜੀ।
ਨੱਬੇ, ਠੀਕ ਆ ਬਾਈ। ਲੈ ਵੀ ਮਿੱਤਰੋ, ਨੀਲੀ ਰਾਵੀ ਨਸਲ ਆ ਤੇ ਮੈਂਹ ਚੰਗੀ ਆ, ਟਿਕਾਣਾ ਮੈਂਹ ਦਾ, ਵੱਡੀ ਵੱਡੀ ਮੈਂਹ ਆ ਪੂਰੀ।
ਤੇ ਤਿੰਨ ਚਾਰ ਮਹੀਨੇ ਇਹ ਗੱਬਣ ਜੀ।
ਸਾਢੇ ਤਿੰਨ ਚਾਰ ਮਹੀਨਿਆਂ ਦੀ ਹੈ।
ਹਾਂਜੀ।
ਦੁੱਧ ਵੀਰੇ?
ਦੁੱਧ ਸੱਤ ਕਿਲੋ ਹੈਗਾ ਜੀ।
ਠੀਕ ਆ, ਮਿਲਦੀ ਦੋਵੇਂ ਟਾਈਮ ਹੀ ਹੈ ਬਾਈ?
ਹਾਂਜੀ।
ਠੀਕ ਆ ਬਾਈ, ਤੇ ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਅੱਸੀ ਜੀ, ਸਾਢੇ ਤਿੰਨ ਚਾਰ ਦੀ ਜੀ।
ਠੀਕ ਆ, ਦੁੱਧ ਵੀਰੇ?
ਦੁੱਧ ਸੱਤ ਕਿਲੋ ਹੋਊਗਾ ਜੀ ਇਹਦੇ ਥੱਲੇ।
ਸੱਤ ਕਿਲੋ, ਠੀਕ ਆ। ਮਿਲਦੀ ਇਹ ਵੀ ਦੋਵੇਂ ਟਾਈਮ ਹੀ ਹੈ ਬਾਈ?
ਹਾਂਜੀ।
ਠੀਕ ਆ ਵੀਰੇ, ਤੇ ਇਹਦਾ ਰੇਟ ਬਾਈ?
ਇਹਦਾ ਜੀ ਸੱਠ ਹਜ਼ਾਰ ਜੀ।
ਠੀਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਮੋਗੇ ਦੇ ਵਿੱਚ, ਮੋਗੇ ਸ਼ਹਿਰ ਦੇ ਵਿੱਚ ਤੇ ਮੇਨ ਬਾਜ਼ਾਰ ਦੇ ਵਿੱਚ ਪੁਰਾਣੀ ਸਬਜ਼ੀ ਮੰਡੀ ਦੇ ਕੋਲ ਘੋਲੀਏ ਵਾਲੇ ਗੁਰਦੁਆਰੇ ਦੀ ਬੈਕ ਸਾਈਡ ਦੇ ਵਿੱਚ ਬਾਈ ਦਾ ਹਾਤਾ ਵਾ, ਜਿਸ ਹਾਤੇ ਦੇ ਵਿੱਚ ਮੈਂ ਮੌਜੂਦ ਆ। ਤੇ ਜਾਨਵਰ ਮਿੱਤਰੋ ਤੁਹਾਨੂੰ ਇਸ ਹਾਤੇ ਦੇ ਵਿੱਚੋਂ ਕਾਫੀ ਖਜ਼ਾਨਾ ਵਿਖਾ ਦੇਣਾ। ਤੋਕੜਾਂ ਗੱਬਣਾ ਮਈਆਂ ਵਿਖਾ ਦੇਣੀਆਂ ਚਾਰ, ਦੋ ਤੋਕੜਾਂ ਗਾਈਆਂ ਵਿਖਾ ਦੇਣੀਆਂ ਤੇ ਇੱਕ ਮਿੱਤਰੋ ਬਾਕਮਾਲ ਗਾਂ ਵੱਡੇ ਢਾਂਚੇ ਦੀ ਚੰਗੇ ਦੁੱਧ ਦੀ ਮਾਲਕਣ ਵਿਖਾ ਦੇਣੀ ਆ। ਟੋਟਲ ਜਾਨਵਰ ਤਾਂ ਹੋਣਗੇ ਦਸ, ਦੋ ਕੱਟੀਆਂ ਵੀ ਸੱਚ ਵਿਖਾਉਣੀਆਂ ਵਾ ਪੂਰੀਆਂ ਚੰਗੀਆਂ। ਇਸ ਟਾਈਮ ਮੈਂ ਸ਼ਹਿਰ ਮੋਗੇ ਦੇ ਵਿੱਚ ਆ ਤੇ ਦੁੱਧ ਵਾਲੇ ਹਾਤੇ ਦੇ ਵਿੱਚ ਮੌਜੂਦ ਆ ਤੇ ਕਾਫੀ ਜਾਨਵਰ ਇਸ ਹਾਤੇ ਦੇ ਵਿਕਾਊ ਆ। ਗੱਲਬਾਤ ਕਰਦੇ ਆ, ਮਿਲਦੇ ਆ ਵੀਰ ਤੋਂ, ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ।
ਸਿਹਤਾਂ ਠੀਕ ਠਾਕ ਆ ਭਰਾ ਦੀਆਂ?
ਹਾਂਜੀ ਹਾਂਜੀ।
ਠੀਕ ਆ। ਵੱਡੇ ਬਾਈ, ਅੱਜ ਕਿੰਨੀਆਂ ਮਈਆਂ ਤੋਕੜਾਂ ਗੱਬਣਾ ਵਿਖਾ ਦਿਆਂਗੇ?
ਚਾਰ ਤੋਕੜ ਗੱਬਣਾ ਮੱਝਾਂ ਜੀ, ਚੈੱਕ ਪਾਸ।
ਚਾਰ ਚੈੱਕ ਪਾਸ ਤੇ ਗਾਵਾਂ ਵੀਰੇ?
ਗਾਵਾਂ ਤੋਕੜਾਂ ਹੀ, ਗੱਬਣਾ ਨਹੀਂ ਗੀਆਂ ਜੀ।
ਠੀਕ ਆ, ਠੀਕ ਆ। ਤੇ ਨੀਲੀ ਰਾਵੀ ਦੀ ਵੀ ਇੱਕ ਮੈਂਹ ਹੈਗੀ ਵਿੱਚ ਹਨਾ?
ਹਾਂਜੀ।
ਠੀਕ ਆ। ਵੱਡੇ ਬਾਈ, ਆਹ ਵੱਡੀ ਗਾਂ ਵਾ ਜਿਹੜੀ, ਇਹਦੀ ਕੀ ਡਿਟੇਲ ਆ ਯਾਰ?
ਇਹ ਪਹਿਲੇ ਸੂਏ ਆਪਣੇ ਕੋਲ ਤੀਹ ਕਿਲੋ ਦੁੱਧ ਦਿੱਤਾ ਜੀ ਇਹਨੇ।
ਪਹਿਲੇ ਸੂਏ ਤੀਹ ਕਿਲੋ ਦੁੱਧ ਦਿੱਤਾ ਹੈ।
ਹਾਂਜੀ, ਦੂਜੇ ਸੂਏ ਦੀ ਤਿਆਰ ਹੈ, ਪੰਜ ਚਾਰ ਦਿਨ ਲਊਗੀ ਜੀ।
ਹੁਣ ਦੂਜਾ ਸੂਆ ਸੂੰਦੀ ਆ ਹੈ, ਪੰਜ ਚਾਰ ਦਿਨ ਲੈ ਜੂਗੀ ਹਜੇ।
ਹਾਂਜੀ ਹਾਂਜੀ।
ਠੀਕ ਆ ਵੀਰੇ, ਤੇ ਸੀਮਨ ਦਾ ਪਤਾ ਕੁਛ ਇਹਦੇ ਆਪਦਾ ਜਾਂ ਲੱਗੇ ਦਾ?
ਨਹੀਂ, ਐਚ ਐਫ ਦਾ ਇਹ ਨਹੀਂ ਪਤਾ ਕਿਹੜਾ ਜੀ, ਖਿਆਲ ਨਹੀਂ ਕੀਤਾ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਵੀਰੇ ਹੁਣ ਚਵਾਈ ਚਵਾਈ ਕਿਵੇਂ ਆ, ਓਕੇ ਜਾਵਾਂ?
ਹਾਂਜੀ, ਓਕੇ ਜੀ।
ਠੀਕ ਆ ਵੀਰੇ, ਇਹਦਾ ਰੇਟ ਕੀ ਰਹੂਗਾ ਬਾਈ?
ਮੁੱਲ ਤਾਂ ਜਿੰਨਾ ਮਰਜ਼ੀ ਕਰੀਏ, ਇੱਕ ਚਾਲੀ ਦੇ ਦਾਂਗੇ ਜੀ।
ਇੱਕ ਚਾਲੀ ਦੀ ਦੇ ਦਿਆਂਗੇ। ਕੋਈ ਇਹਦੇ ਵਿੱਚੋਂ ਲਾਡ ਪਿਆਰ?
ਹਾਂਜੀ, ਪਿਆ ਮਾਣ ਤਾਨ ਕਰ ਦਾਂਗੇ ਜੀ।
ਠੀਕ ਆ ਵੀਰੇ, ਲੈ ਕੱਢਿਓ ਬਾਹਰੋਂ, ਤੋਰਿਓ ਇਹਨੂੰ ਮਾੜਾ ਜਿਹਾ, ਖੋਲਿਓ ਵੀਰੇ। ਲੈ ਵੀ ਮਿੱਤਰੋ, ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਤੀਹ ਕਿਲੋ ਦੁੱਧ ਦਿੱਤਾ ਹੋਇਆ ਇਹਨੇ। ਢਾਂਚਾ ਟੁੰਚਾ ਗਾਂ ਦਾ ਜ਼ਬਰਦਸਤ ਆ, ਕੁਆਲਿਟੀ ਵੇਖੋ ਤੁਸੀਂ, ਲੇਵੇ ਭਾਂਡੇ ਵਾਲੀ ਆ। ਤੋਰ ਤਰ ਮੋੜ ਦਿਓ ਮਾੜੀ ਜੀ ਵੀਰੇ। ਮੂੰਹ ਮਾਂ ਦੀ ਬਹੁਤ ਸੋਹਣੀ ਆ, ਮੰਨ ਲਓ ਢਾਂਚਾ ਜ਼ਬਰਦਸਤ ਆ, ਕੁਆਲਿਟੀ ਬਹੁਤ ਆ।
ਬਾਕੀ ਢਾਂਚੇ ਵੱਲੋਂ ਵੀ ਮਜ਼ਬੂਤ ਆ ਤੇ ਸਰੀਰਕ ਬਣਤਰ ਵੱਲੋਂ ਵੀ ਬਾਈ ਚੰਗੀ ਪਲੀ ਸੰਭੀ ਆ। ਕੋਈ ਢਾਂਚੇ ਵੱਲੋਂ ਨਹੀਂ ਕਹਿ ਸਕਦਾ ਜਾਂ ਸਰੀਰ ਵੱਲੋਂ ਕੋਈ ਡਾਊਨ ਨਹੀਂ ਕਹਿ ਸਕਦਾ, ਪੂਰੀ ਕੱਦ ਕਾਠੀ ਵਾਲੀ ਗਾਂ ਵਾ। ਐਤਕੀ ਦਾ ਬਾਈ ਦੁੱਧ ਚੰਗਾ ਪਾ ਦੂਗੀ ਹਨਾ ਵੀਰੇ,
ਬੱਤੀ ਤੇਤੀ ਲੀਟਰ ਦੇ ਦੂ ਜੀ।
ਦੇਣਾ ਵੀ ਚਾਹੀਦਾ ਹਨਾ। ਇਹ ਸੀਗੀ ਮਿੱਤਰੋ ਪਹਿਲੇ ਨੰਬਰ ਤੇ ਜਿਹੜੀ ਗਾਂ ਤੁਹਾਨੂੰ ਵਿਖਾਤੀ ਹੈ, ਚੰਗੇ ਦੁੱਧ ਦੀ ਮਾਲਕਣ।
ਹਾਂਜੀ।
ਅੱਗੇ ਹੁਣ ਆ ਜਾਓ ਤੁਸੀਂ, ਦੋ ਤੋਕੜਾਂ ਗਾਈਆਂ। ਵੀਰੇ ਕਾਲੀ ਗਾਂ ਦੀ ਕੀ ਡਿਟੇਲ ਆ ਬਾਈ? ਬਾਈ ਬੌਕਰ ਇੱਕ ਵਾਰੀ ਬੰਦ ਕਰ ਦੇ।
ਇਹ ਸੱਤ ਇਹ ਸੱਤ ਕੇ ਮਹੀਨੇ ਹੀ ਸੂਈ ਹੈ ਜੀ।
ਹਾਂਜੀ, ਸੱਤ ਮਹੀਨੇ ਦੀ ਹੈ।
ਹਾਂਜੀ, ਹੁਣ ਬਾਰਾਂ ਕਿਲੋ ਆਪਾਂ ਗਿਆਰਾਂ ਕਿਲੋ ਦੀ ਗਰੰਟੀ ਦੇਵਾਂਗੇ ਜੀ।
ਦੁੱਧ ਵੀਰੇ? ਠੀਕ ਆ ਵੀਰੇ। ਤੇ ਕੋਈ ਬਣੀ ਬੁਣੀ ਤਾਂ ਨਹੀਂ ਵੀਰੇ?
ਇਹ ਇਹ ਬਣੀ ਹੀ ਰਹੀ ਨਹੀਂ ਜੀ, ਅਸੀਂ ਦਵਾਈ ਭਰਾਈ ਆ ਹੁਣ, ਦਸ ਕੁ ਦਿਨ ਹੋ ਗਏ ਜੀ।
ਠੀਕ ਆ ਵੀਰੇ, ਠੀਕ ਆ। ਤੇ ਦੁੱਧ ਗਿਆਰਾਂ ਕਿਲੋ ਤਿਆਰ ਆ ਹੈ।
ਹਾਂਜੀ ਹਾਂਜੀ, ਤੋਲ ਕੇ।
ਤੇ ਚਵਾਈ ਚਵਾਈ ਨੂੰ ਕਿਵੇਂ ਆ ਵੀਰੇ?
ਓਕੇ ਜੀ।
ਸੂਆ ਦੂਜਾ ਹੀ ਆ ਵੀਰੇ?
ਸੂਆ ਦੂਜਾ ਸੂਣਾ ਜੀ ਇਹਨੇ ਹੁਣ।
ਠੀਕ ਹੈ ਵੀਰੇ। ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਤੀਹ ਹਜ਼ਾਰ ਜੀ।
ਤੀਹ ਹਜ਼ਾਰ ਰੁਪਏ ਮਾਨਤਾਨ ਇਹਦੇ ਵਿੱਚੋਂ।
ਮਾਨਦਾਨ ਕਰ ਦਾਂਗੇ।
ਠੀਕ ਹੈ, ਕੱਢਿਓ ਬਾਹਰ ਨੂੰ ਵੀਰੇ ਇਹਨੂੰ ਵੀ। ਲੈ ਮਿੱਤਰੋ ਸੂਆ ਦੂਜਾ ਵਾ, ਦੁੱਧ ਗਿਆਰਾਂ ਕਿਲੋ ਤਿਆਰ ਆ, ਵੈੜ ਚੰਗੀ ਆ, ਬਣਦੀ ਤਣਦੀ ਮੂੰਹ ਤੇ ਮੱਥੇ ਲੱਗਦੀ ਆ, ਕਿਉਂਕਿ ਇੱਥੋਂ ਹਾਤੇ ਦਾ ਮਤਲਬ ਇਹ ਹੁੰਦਾ ਵੀ ਜਦੋਂ ਦੁੱਧ ਘਟ ਗਿਆ ਉਦੋਂ ਪਸ਼ੂ ਕੱਢ ਦੇਣੇ ਹੁੰਦੇ ਆ, ਕੋਈ ਨੁਕਸ ਨਹੀਂ ਹੁੰਦਾ ਪਸ਼ੂਆਂ ਦੇ ਵਿੱਚ ਹਾਤੇ ਦੇ ਵਿੱਚੋਂ।
ਬਾਹਰ
ਹਾਂ ਲੈ ਮਿੱਤਰੋ ਥਣ ਥਣੋੜ ਤੁਹਾਨੂੰ ਵਿਖਾਈ ਚੱਲਾਂਗੇ ਨਾਲ ਦੀ ਨਾਲ ਹੀ। ਬਹੁਤ ਚੰਗਾ ਜਿਹੜਾ ਵਜੂਦ ਆ ਵੈੜ ਦਾ ਤੁਸੀਂ ਦੇਖ ਸਕਦੇ ਆ ਮਿੱਤਰੋ, ਪਲੀ ਸੰਭੀ ਆ ਜਿੰਨੀ ਹੈਗੀ ਚੰਗੀ ਆ। ਗਿਆਰਾਂ ਕਿਲੋ ਦੁੱਧ ਵੀ ਤਿਆਰ ਆ। ਤੇ ਫਿਰ ਬਾਈ ਵੈੜ ਟਿਕਾਣੇ ਤੇ ਆ ਗਈ। ਬਾਈ ਤਾਜੀ ਦੁੱਧ ਚੰਗਾ ਦੇ ਗਈ ਸੀ?
ਸੋਲਾਂ ਕਿਲੋ ਸੀਗਾ ਜੀ।
ਸੋਲਾਂ ਕਿਲੋ। ਠੀਕ ਹੈ, ਸੋਲਾਂ ਕਿਲੋ ਦੁੱਧ ਇਹਨੇ ਤਾਜੀ ਨੇ ਦਿੱਤਾ ਹੋਇਆ।
ਹਾਂਜੀ।
ਵੀ ਹਾਤੇ ਦਾ ਮਤਲਬ ਮੈਂ ਪਹਿਲਾਂ ਵੀ ਦੱਸ ਕੇ ਰਿਹਾ, ਇਹ ਹੁੰਦਾ ਵੀ ਪਸ਼ੂ ਘਰ ਦੁੱਧ ਘਟ ਗਿਆ, ਦੁੱਧ ਆ ਜਿਹੜਾ ਹਾਤੇ ਦਾ ਘਟ ਜਾਂਦਾ ਹੁੰਦਾ, ਫਿਰ ਉਹ ਸੱਜਰ ਪਾ ਲੈਂਦੇ, ਤੋਕੜ ਵੇਚ ਦਿੰਦੇ ਹੁੰਦੇ ਆ। ਆਹ ਗਾਂ ਥੱਲੇ ਬਾਈ?
ਇਹ ਵੀ ਸੱਤ ਕੁ ਮਹੀਨੇ ਅੱਠ ਦੀ ਸੂਈ ਜੀ।
ਠੀਕ ਆ, ਬਣੀ ਬੁਣੀ ਵੀਰੇ?
ਬਣੀ ਇਹ ਵੀ ਨਹੀਂ ਰਹੀ, ਇਹਨੂੰ ਦਵਾਈ ਭਰਾਈ ਜੀ।
ਠੀਕ ਆ ਵੀਰੇ। ਤੇ ਦੁੱਧ ਵੀਰੇ?
ਹੁਣ ਗਿਆਰਾਂ ਕਿਲੋ ਜੀ।
ਗਿਆਰਾਂ ਕਿਲੋ ਤਿਆਰ ਆ ਹੈ।
ਹਾਂਜੀ।
ਠੀਕ ਆ। ਚਵਾਈ ਚਵਾਈ ਨੂੰ ਕਿਵੇਂ ਆ ਬ੍ਰਦਰ?
ਓਕੇ ਜੀ।
ਇਹ ਕਿੰਨੇ ਦੀ ਦੇ ਦਈਏ?
ਇਹ ਪੱਚੀ ਦੇ ਦਾਂਗੇ ਜੀ।
ਜੇ ਕੋਈ ਜੋੜਾ ਲੈ ਲਵੇ ਫਿਰ ਉਹੋ ਜੀ ਗੱਲਬਾਤ ਕਰ ਲਾਂਗੇ।
ਉਹ ਮਾਨਦਾਨ ਕਰ ਦਾਂਗੇ ਜੀ।
ਠੀਕ ਆ ਵੀਰੇ। ਲੈ ਲੈ ਵੀ ਮਿੱਤਰੋ ਜਰਸੀ ਆ ਚਿੱਟੇ ਰੰਗ ਦੀ ਹਨਾ।
ਹਾਂਜੀ।
ਹੂੰ, ਚਿੱਟੇ ਦੇ ਨਾਲ ਕਾਲੇ ਕਾਲੇ ਛਿੰਭ ਜੇ ਆ ਮਿੱਤਰੋ। ਤੇ ਗਿਆਰਾਂ ਕਿਲੋ ਦੁੱਧ ਤਿਆਰ ਆ, ਪੈਰ ਬਣਾਉਣ ਵਾਲੇ ਆ, ਉਹ ਜਾ ਕੇ ਬਣਾ ਲਿਆ ਜੇ। ਬੈਠ ਚੰਗੀ ਐ ਵੀ, ਬੰਨ ਦਿਓ ਬਸ ਪਾਉਂਦੀ ਇਹਨੂੰ ਤੁਸੀਂ ਲੈ ਜਾਓ ਹਾਂ ਲੈ ਹੀ ਆਇਆ ਜੇ ਬਾਈ।
ਬਣ ਦੇ, ਅੰਦਰ ਹੀ ਬਣ ਦੋ।
ਚੱਲ ਜਾਣ ਦੇ, ਕੋਈ ਨਹੀਂ, ਜਾਣ ਦੇ, ਰਹਿਣ ਦੇ ਕੋਈ।
ਹਾਂ,
ਲੈ ਵੀ ਇਹ ਤਿੰਨ ਨੰਬਰ ਤੇ ਸੀ, ਬੰਨ ਲੈਂਦੇ ਉੱਥੇ।
ਤੇ ਡਰਦੀ ਹੈ ਨਾ।
ਇਹਦਾ ਰੇਟ ਪੱਚੀ ਹਜ਼ਾਰ ਰੁਪਈਆ ਵਾ ਜਿਹੜੀ ਤਿੰਨ ਨੰਬਰ ਤੇ ਵਿਖਾਈ। ਹੁਣ ਆ ਜਾਓ ਮੱਝਾਂ ਵਾਲੇ ਪੱਖ ਤੇ। ਲੈ ਬਾਈ ਆ ਪਹਿਲੇ ਨੰਬਰ ਤੇ ਜਿਹੜੀ, ਸੌਰੀ ਚਾਰ ਨੰਬਰ ਤੇ ਜਿਹੜੀ ਮੈਂ ਇਹਦੀ ਬਾਰੇ ਦਈ ਜਾਣਕਾਰੀ।
ਇਹਨੇ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ, ਗੱਬਣ ਕਿੰਨੇ ਚਿਰ ਦੀ ਆ?
ਹਾਂਜੀ। ਇਹ ਸਾਢੇ ਤਿੰਨ ਮਹੀਨੇ ਦੀ ਜੀ।
ਸਾਢੇ ਤਿੰਨ ਮਹੀਨੇ ਦੀ। ਦੁੱਧ ਵੀਰੇ?
ਦੁੱਧ ਸੱਤ ਕਿਲੋ ਹੈਗਾ ਜੀ।
ਸੱਤ ਕਿਲੋ ਹੈਗਾ। ਤੇ ਥਣ ਜਿਹਾ ਚੱਕਦੀ ਹੈ ਕਿ ਦੁੱਧ ਦੇ ਬਾਅਦ ਘੱਟ ਤਾਂ ਨਹੀਂ ਹੈਗੀ ਵੀਰੇ?
ਨਹੀਂ ਜੀ ਨਹੀਂ, ਓਵਰ ਨਹੀਂ, ਧਾਰਾ ਧੁਰਾ ਰਹਿ ਗਈਆਂ ਹੋਣੀਆਂ ਜੀ।
ਪਾਸਾ ਹਨਾ? ਨਹੀਂ ਨਹੀਂ, ਪਾਸਾ ਹੀ ਆ ਵੀਰੇ। ਹੂੰ ਹੂੰ ਤੇ ਵੀਰੇ ਇਹ ਇਹਦਾ ਰੇਟ ਕੀ ਕਰਾਂਗੇ ਬਾਈ?
ਉਨੀ ਇੱਕ ਹੈਗਾ ਜੀ। ਇਹਦਾ ਸੱਠ ਹਜ਼ਾਰ ਜੀ।
ਸੱਠ ਹਜ਼ਾਰ ਰੁਪਏ ਮਾਨਤਾਨ ਇਹਦੇ ਵਿੱਚੋਂ ਵੀਰੇ।
ਮਾਨਦਾਨ ਕਰ ਦਾਂਗੇ ਜੀ।
ਠੀਕ ਹੈ ਵੀਰੇ। ਸੱਤ ਕਿਲੋ ਦੁੱਧ ਆ ਹੁਣ ਵੀਰੇ, ਦੋਵੇਂ ਟਾਈਮ ਹੀ ਮਿਲਦੀ ਆ।
ਹਾਂਜੀ ਹਾਂਜੀ।
ਠੀਕ ਹੈ, ਬੰਨ ਦਿਓ ਵੀਰੇ। ਲੈ ਵੀ ਮਿੱਤਰੋ ਸੱਤ ਕਿਲੋ ਦੁੱਧ ਆ, ਦੋਵੇਂ ਟਾਈਮ ਮਿਲਦੀ ਆ, ਸਾਢੇ ਤਿੰਨ ਮਹੀਨਿਆਂ ਦੀ ਇਹ ਕਰਮਾਂ ਵਾਲੀ ਗੱਭਣ ਆ। ਚੈੱਕ ਪਾਸ ਆ, ਦੇਖ ਸਕਦੇ, ਸਿੰਗ ਸੁੰਗ ਗੋਲ ਆ, ਉੱਥੇ ਹੀ ਬੰਨ ਦੇ ਵੀਰੇ। ਬਰੀਕੀ ਬਰੂਕੀ ਮੈਂ ਦੇ ਵਿੱਚ ਚੰਗੀ ਆ ਸਾਰੀ ਹਨਾ। ਹੂੰ, ਵਾਕਈ ਮੈਂ ਬਾਈ ਤਾਜੀ ਦੁੱਧ ਦੇ ਗਈ ਨਹੀਂ ਗਿਆਰਾਂ ਬਾਰਾਂ ਕਿਲੋ, ਬਾਰਾਂ ਕਿਲੋ ਦੁੱਧ ਤਾਜੀ ਦਾ ਸੀਗਾ ਮਿੱਤਰੋ, ਦੇਖ ਸਕਦੇ ਆ।
ਬਾਰਾਂ ਕਿਲੋ ਹੈਗਾ ਜੀ।
ਪੂਰੀ ਮਜ਼ਬੂਤ ਮੈਂ ਆ ਹੱਡਾਂ ਪੈਰਾਂ ਦੀ। ਹੁਣ ਆ ਗਈ ਨੀਲੀ ਰਾਵੀ ਦੀ ਪੰਜ ਨੰਬਰ ਤੇ ਮੈਂ, ਇਹ ਵੀ ਇਹਦੇ ਬਾਰੇ ਦੱਸਿਓ ਵੀਰੇ।
ਇਹਨੇ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਹੈ, ਠੀਕ, ਛੇ ਮਹੀਨੇ ਤੋਂ ਬਾਹਰ ਆ।
ਹਾਂਜੀ, ਛੇ ਮਹੀਨੇ ਤੋਂ ਬਾਹਰ ਗੱਭਣ ਹੈ।
ਦੁੱਧ ਹੈਗਾ ਵੀਰੇ ਹੁਣ
ਹਾਂਜੀ, ਹੁਣ ਇੱਕ ਟਾਈਮ ਤਿੰਨ ਕਿਲੋ ਦਿੰਦੀ ਜੀ, ਬਾਹਰ ਡਰਾਈ ਕਰਨੀ ਪੰਜ ਸੱਤ ਦਿਨ ਹੀ ਹੈ ਜੀ।
ਇੱਕ ਟਾਈਮ ਤਿੰਨ ਕਿਲੋ। ਠੀਕ ਆ, ਬਸ ਤੁਹਾਡਾ ਥਣ ਪਾਸ ਕਰਾ ਜੂਗੀ।
ਹਾਂਜੀ ਹਾਂਜੀ, ਸੋਲਾਂ ਕਿਲੋ ਸੀਗਾ ਜੀ ਪਹਿਲੇ ਸੂਏ ਦਾ।
ਤਾਜੀ ਦੁੱਧ ਕਿੰਨੇ ਕੁ ਦੇਗੀ ਸੀ? ਸੋਲਾਂ ਕਿਲੋ। ਠੀਕ ਆ ਵੀਰੇ। ਤੇ ਇਹਦੇ ਟੀਕਾ ਟੂਕਾ ਵੀਰੇ
ਇਹਦੇ ਨੀਲੀ ਰਾਵੀ ਦਾ ਭਰਾ ਵੇਖ ਕੇ ਦੱਸਦਾ ਕਿਹੜਾ ਭਰਾ।
ਰੰਗੀਲੇ ਦਾ, ਰੰਗੀਲੇ ਦਾ ਭਰਾਇਆ ਹੋਇਆ ਬਾਈ ਆਂਦਾ। ਤੇ ਇਹਦਾ ਰੇਟ ਬਾਈ?
ਇਹਨਾਂ ਨੱਬੇ ਜੀ।
ਨੱਬੇ। ਠੀਕ ਆ ਬਾਈ। ਲੈ ਵੀ ਮਿੱਤਰੋ, ਨੀਲੀ ਰਾਵੀ ਨਸਲ ਆ ਤੇ ਮੈਂ ਚੰਗੀ ਆ, ਟਿਕਾਣਾ ਮੈਂ ਦਾ ਵੱਡੀ ਵੱਡੀ ਮੈਂ ਆ ਪੂਰੀ ਐ ਨਾ ਛੋਟੀ ਛੋਟੀ ਨਾ ਮੰਨ ਲਿਆ ਜੇ। ਮੈਂ ਦਾ ਜਿਹੜਾ ਕੁਆਲਿਟੀ ਕੁਆਲਿਟੀ ਆ ਨਾ ਪੂਰੇ ਮਾਰਕਿੰਗ ਚ ਆ, ਪੈਰੇ ਪੈਰ ਪੂਰ ਬਰੀਕੀ ਮੈਂ ਦੀ। ਬਾਕੀ ਦੁੱਧ ਤਿੰਨ ਕਿਲੋ ਇੱਕ ਟਾਈਮ ਮਿਲਦੀ ਹੈ, ਛੇ ਮਹੀਨਿਆਂ ਦੀ ਗੱਭਣ ਆ ਹੁਣ, ਤੇ ਹੋਰ ਇਹਨੇ ਹੁਣ ਡਰਾਈ ਵਾਲੇ ਪੱਖ ਨੂੰ ਜਾਣਾ ਵਾ ਮਿੱਤਰੋ। ਟਿਕਾਣੇ ਤੇ ਮੈਂ ਤਿਆਰ ਹੋ ਗਈ ਰੁੱਤ ਦੇ ਵਿੱਚ, ਤੇ ਭਾਵਾਂ ਦੀ ਇਹਨਾਂ ਭਰਾਵਾਂ ਨੂੰ ਹੀ ਫਿਰ ਸੱਜਰ ਕਰਕੇ ਦੇ ਦਿਆ ਜੇ, ਨੰਬਰ ਸੇਵ ਕਰਕੇ ਰੱਖਿਆ, ਕਿਉਂਕਿ ਇਹਨਾਂ ਦੇ ਤਾਂ ਦੁੱਧ ਤੇ ਲਾਉਣੀਆਂ ਹੀ ਹੁੰਦੀਆਂ। ਮੈਂ ਬਾਕੀ ਬਾਈ ਹੁਣੀਆਂ ਦੀ ਇੱਕ ਗੱਲ ਇਹ ਆ ਵੀ ਮੈਂ ਇੱਥੋਂ ਵੇਖ ਕੇ ਲਿਜਾਇਆ ਜੇ, ਉਦੋਂ ਬਾਅਦ ਦੀ ਕੋਈ ਫੋਨ ਦੀ ਗੱਲ ਨਹੀਂ, ਕਿਉਂਕਿ ਬਾਈ ਪਸ਼ੂ ਸੌ ਦੇ ਡੇਢ ਸੌ ਦੇ ਕਰੀਬ ਆ ਬਾਈਆਂ ਕੋਲੇ, ਕੋਈ ਕਹਿੰਦੇ ਹੈ ਨਹੀਂ ਮੈਂ ਬਾਕੀ ਮੇਰਾ ਦਿਮਾਗ ਨਹੀਂ ਰਹਿੰਦਾ ਬਾਈਆਂ ਦਾ। ਆ ਬਾਈ ਨਾਲ ਦੀ ਮੈਂ ਜਿਹੜੀ ਛੇ ਨੰਬਰ ਤੇ ਵੀਰੇ,
ਇਹ ਤੀਜਾ ਸੂਆ ਜੀ।
ਤੀਜਾ ਸੂਆ ਹੈ।
ਹਾਂਜੀ, ਸਾਢੇ ਤਿੰਨ ਚਾਰ ਮਹੀਨੇ ਇਹ ਗੱਭਣ ਜੀ।
ਤੇ ਇਹ ਬਾਈ ਕਿੰਨੇ ਚਿਰ ਦੀ ਗੱਭਣ ਆ? ਸਾਢੇ ਤਿੰਨ ਚਾਰ ਮਹੀਨਿਆਂ ਦੀ ਹੈ।
ਹਾਂਜੀ, ਦੁੱਧ ਸੱਤ ਕਿਲੋ ਹੈਗਾ ਜੀ।
ਦੁੱਧ ਵੀਰੇ ਠੀਕ ਹੈ, ਮਿਲਦੀ ਦੋਵੇਂ ਟਾਈਮ ਹੀ ਹੈ ਬਾਈ।
ਹਾਂਜੀ,
ਠੀਕ ਆ ਬਾਈ। ਤੇ ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਅੱਸੀ ਜੀ।
ਅੱਸੀ। ਠੀਕ ਆ, ਮਾਣ ਤਾਣ।
ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ ਬਾਈ, ਕੱਢਿਓ ਬਾਹਰੋਂ। ਲੈ ਵੀ ਮਿੱਤਰੋ, ਅੱਸੀ ਹਜ਼ਾਰ ਰੁਪਈਆ ਇਹਦਾ ਰੇਟ ਆ, ਮਾਣ ਤਾਣ ਹੋ ਜੂ। ਝੋਟੀ ਇਹ ਵੀ ਚੰਗੀ ਆ, ਸੱਤ ਕਿਲੋ ਦੁੱਧ ਵੀ ਤਿਆਰ ਆ, ਬਰੀਕੀ ਵੀ। ਤਾਜੀ ਦੁੱਧ ਕਿੰਨਾ ਕੁ ਚੋਲਿਆ ਸੀ ਵੀਰੇ?
ਚੌਦਾਂ ਕਿਲੋ ਜੀ।
ਚੌਦਾਂ ਕਿਲੋ। ਠੀਕ ਹੈ ਭਾਈ, ਚੌਦਾਂ ਕਿਲੋ ਦੁੱਧ ਤਾਜੀ ਦਾ ਇਹਦੇ ਥੱਲੋਂ ਚੋਇਆ ਹੋਇਆ। ਕਿਉਂਕਿ ਬਾਈ ਹੁਣੀ ਨਾ ਮਿੱਤਰੋ ਇੱਕ ਗੱਲ ਆਇਆ ਵੀ ਚੌਦਾਂ ਪੰਦਰਾਂ ਕਿਲੋ ਤੋਂ ਘੱਟ ਤਾਂ ਮੈਂ ਆ ਜਿਹੜੀ ਅੱਠ ਦਸ ਕਿਲੋ ਵਾਲੀ ਉਹ ਖਿਲਾਰਦੇ ਨਹੀਂ, ਸੱਜਰ ਵੀ ਹੋਵੇ ਭਾਵਾਂ ਦੀ, ਕਿਉਂਕਿ ਵਾਰਾ ਨਹੀਂ ਖਾਂਦੀ। ਆਹ ਵੇਖੋ ਮਿੱਤਰੋ ਤੁਸੀਂ ਬਰੀਕੀ ਆਰਡਰ ਊਡਰ ਦੀ ਕੁਆਲਿਟੀ ਵੀ ਮੈਂ ਦੀ ਬਿਹਤਰੀਨ ਆ। ਸਾਢੇ ਤਿੰਨ ਚਾਰਾਂ ਮਹੀਨਿਆਂ ਦੀ ਗੱਭਣ ਕਨਫਰਮ, ਜਦੋਂ ਡਾਕਟਰ ਨੇ ਹੱਥ ਪਾਤਾ ਉਦੋਂ ਕਰ ਦੂਗਾ ਤੁਹਾਨੂੰ ਕਿੰਨੇ ਚਿਰ ਦੀ ਆ ਉਹ ਤੁਸੀਂ ਚੈੱਕ ਕਰਾ ਲਿਓ। ਕਿਉਂ ਬਾਈ? ਤੇ ਆਹ ਬਾਈ ਲਾਸਟ ਵਾਲੀ।
ਹਾਂਜੀ, ਇਹ ਵੀ ਸਾਢੇ ਤਿੰਨ ਚਾਰ ਦੀ ਜੀ।
ਠੀਕ ਆ, ਦੁੱਧ ਵੀਰੇ
ਦੁੱਧ ਸੱਤ ਕਿਲੋ ਹੋਊਗਾ ਜੀ ਇਹਦੇ ਥੱਲੇ।
ਸੱਤ ਕਿਲੋ। ਠੀਕ ਆ, ਮਿਲਦੀ ਇਹ ਵੀ ਦੋਵੇਂ ਟਾਈਮ ਹੀ ਹੈ ਬਾਈ।
ਹਾਂਜੀ,
ਠੀਕ ਆ ਵੀਰੇ। ਤੇ ਇਹਦਾ ਰੇਟ ਬਾਈ?
ਇਹਦਾ ਵੀ ਸੱਠ ਹਜ਼ਾਰ ਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਨਿੱਕੇ ਸਿੰਗ ਦੀ ਝੋਟੀ ਆ, ਜਮਾਂ ਸੱਠ ਹਜ਼ਾਰ ਰੁਪਿਆ ਰੇਟ। ਤੇ ਮਿੱਤਰੋ ਬਾਕੀ ਗੱਲ ਐ ਆ ਵੀ ਝੋਟੀ ਸਾਢੇ ਤਿੰਨਾਂ ਚਾਰਾਂ ਮਹੀਨਿਆਂ ਦੀ ਗੱਭਣ ਵੀ ਆ, ਤੇ ਬਰੀਕੀ ਝੋਟੀ ਦੇ ਵਿੱਚ ਇਹਦੇ ਵਿੱਚ ਬੰਨ੍ਹਦੇ ਵੀਰੇ, ਬਰੀਕੀ ਬਰੂਕੀ ਸਾਰੀ ਚੰਗੀ ਆ। ਰੰਗ ਥੋੜਾ ਜਿਹਾ ਤਾਂ ਫਿੱਕਾ ਵੀ ਇੱਕ ਥਾਂ ਤੇ ਰਹਿੰਦੀਆਂ ਖੜੀਆਂ ਮਿੱਤਰੋ, ਜਦੋਂ ਤੁਸੀਂ ਜਾ ਕੇ ਬੰਨੀਆਂ ਇਹਨਾਂ ਨੂੰ ਪਿੱਪਲ ਬੋਹੜ ਦੇ ਥੱਲੇ ਤੇ ਇਹਨਾਂ ਨੇ ਰੰਗ ਕਰ ਜਾਣਾ ਕਾਲੀ ਨਾਗਣੀ ਵਰਗਾ ਕਾਲਾ। ਤੇ ਮੈਂ ਟਿਕਾਣੇ ਦੀ ਆ, ਲੇਵਾ ਲੂਵਾ ਮੈਂ ਦੇ ਥੱਲੇ ਬਹੁਤ ਚੰਗਾ ਇਹਦੇ ਵੀ ਮਿੱਤਰੋ ਵੇਖ ਸਕਦੇ ਆ ਤੁਸੀਂ, ਢਾਂਚਾ ਢੁੰਚਾ ਮੈਂ ਇਹਦਾ ਚੰਗਾ।
ਹੁਣ ਇੱਕ ਵਾਰੀ ਫਿਰ ਤੋਂ ਤੁਹਾਨੂੰ ਸਾਰੇ ਜਾਨਵਰ ਆ ਜਿਹੜੇ ਦਿਖਾ ਦਿੱਤੇ ਆ, ਕੁਆਲਿਟੀ ਚੈੱਕ ਕਰਾ ਦਿੱਤੀ ਆ, ਡਿਟੇਲ ਲੈ ਦਿੱਤੀ ਆ। ਦੋ ਰਹਿ ਗਈਆਂ ਕੱਟੀਆਂ ਬਾਈ, ਤੇ ਇਹ ਕੱਟੀਆਂ ਬਾਰੇ ਆਪਾਂ ਗੱਲਬਾਤ ਕਰ ਲਈਏ ਬਾਈਆਂ ਦੇ ਨਾਲ। ਬਾਈ, ਇਹ ਕਿੰਨੇ ਕਿੰਨੇ ਚਿਰ ਦੀਆਂ ਵੀਰੇ?
ਇਹ ਅੱਠ ਅੱਠ ਮਹੀਨੇ ਦੀਆਂ ਹੈਗੀਆਂ ਜੀ।
ਅੱਠ ਅੱਠ ਮਹੀਨਿਆਂ ਦੀਆਂ ਦੋਵੇਂ ਹੈ?
ਹਾਂਜੀ।
ਠੀਕ ਆ, ਜੋੜਾ ਕਿੰਨੇ ਦਾ ਦੇ ਦਿਆਂਗੇ ਵੀਰੇ?
ਜੋੜਾ ਅਠਾਈ ਹਜ਼ਾਰ ਦਾ ਦੇ ਦਾਂਗੇ।
ਅਠਾਈ ਹਜ਼ਾਰ ਦਾ। ਮਾਣ ਤਾਣ ਹੋ ਜੂ ਵੀਰੇ ਇਹਦੇ ਵਿੱਚ ਕੋਈ?
ਹਾਂ, ਮਾਨਤਾਨ ਕਰ ਦਾਂਗੇ।
ਠੀਕ ਹੈ, ਦੁੱਧ ਕਿੰਨੇ ਕਿੰਨੇ ਦੀਆਂ ਮਾਵਾਂ ਦੇ ਸੀ?
ਇਹਦੀ ਮਾਂ ਦਾ ਚੌਦਾਂ ਕਿਲੋ ਸੀ, ਇਹਦੀ ਮਾਂ ਦਾ ਸੋਲਾਂ ਕਿਲੋ ਸੀ।
ਜੀ, ਠੀਕ ਹੈ, ਇਹਦੀ ਮਾਂ ਦਾ ਸੋਲਾਂ ਕਿਲੋ। ਠੀਕ ਹੈ, ਲੈ ਵੀ ਮਿੱਤਰੋ, ਆਹ ਦੇਖ ਸਕਦੇ ਆ ਬਾਈ, ਕਿਆ ਬਾਤ ਆ।
ਹਾਂਜੀ।
ਕੱਟੀਆਂ ਵੀ ਵੇਚਣ ਵਾਲੀਆਂ ਨੀਲੀ ਰਾਵੀ ਦੀਆਂ ਕਿ ਨਹੀਂ ਬਾਈ?
ਨਹੀਂ, ਇਹ ਹਲੇ ਵੇਚਣ ਦੀ ਸਲਾਹ ਨਹੀਂ ਜੀ।
ਹਜੇ ਵੇਚਣ ਦੀ ਸਰ। ਠੀਕ ਹੈ, ਲੈ ਵੀ ਮਿੱਤਰੋ, ਇਹ ਜਾਨਵਰ ਸੀ ਬਾਈਆਂ ਦੇ ਕੋਲੇ, ਸਾਰੇ ਜਾਨਵਰਾਂ ਦੀ ਡਿਟੇਲ ਲੈ ਤੇ ਨੰਬਰ ਦਈ ਵੀਰੇ ਕਿਹਦਾ
ਅੱਸੀ ਪੰਜ ਸੌ ਚੁਤਾਲੀ ਜ਼ੀਰੋ ਅੱਸੀ ਜ਼ੀਰੋ ਦੋ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਅੱਸੀ ਪੰਜ ਸੌ ਚੁਤਾਲੀ ਜ਼ੀਰੋ ਅੱਸੀ ਜ਼ੀਰੋ ਦੋ।
ਜੀ ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਸ਼ੁਕਰੀਆ, ਜਿਉਂਦੇ ਰਹੋ।